ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇੱਕ ਵਜੇ ਇੱਕ ਮੀਟਿੰਗ ਕਰਨ ਤੋਂ ਬਾਅਦ ਆਪਣੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰ ਦਿੱਤੀ ਜਾਵੇਗੀ, ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਦਿੱਤੀ ਜਾਵੇਗੀ। ਪਰ ਉਸ ਤੋਂ ਠੀਕ ਪਹਿਲਾਂ ਇੱਕ ਮੁਲਾਕਾਤ ਹੋਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਗੁਰਪ੍ਰਤਾਪ ਸਿੰਘ ਵਡਾਲਾ। ਹੁਣ ਇਹ ਮੁਲਾਕਾਤ ਕਿਸ ਹਿਸਾਬ ਨਾਲ ਹੋਈ ਹੈ, ਇਸ ਮੁਲਾਕਾਤ ਦੇ ਮਾਇਨੇ ਕੀ ਨੇ, ਗੁਰਪ੍ਰਤਾਪ ਸਿੰਘ ਵਡਾਲਾ ਦਾ ਜਿਹੜਾ ਬਿਆਨ ਇਸ ਤੋਂ ਬਾਅਦ ਆਇਆ ਉਹ ਕੀ ਵਜੂਦ ਰੱਖਦਾ, ਉਹਦੇ ਬਾਰੇ ਡਿਸਕਸ਼ਨ ਕਰਦੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਇਹ ਮੁਲਾਕਾਤ ਹੋ ਗਈ ਉਸ ਵੇਲੇ ਜਦੋਂ ਮੈਂਬਰਸ਼ਿਪ ਡਰਾਈਵ ਅਜੇ ਸ਼ੁਰੂ ਹੀ ਹੋਣ ਵਾਲੀ ਸੀਗੀ। ਪਹਿਲਾਂ ਤਾਂ ਇਹ ਮੁਲਾਕਾਤ ਕੀ ਮਾਇਨੇ ਰੱਖਦੀ ਹੈ, ਇਹ ਦੱਸਿਓ।
ਸਭ ਤੋਂ ਵੱਡੀ ਗੱਲ ਹੈ ਸਾਹਿਬ ਸਿੰਘ ਜੀ, ਪਹਿਲਾਂ ਇਹ ਦੇਖੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕੀਤਾ, ਦੋ ਜਿਹੜਾ ਆਪਣਾ ਦਸੰਬਰ ਨੂੰ ਹੁਕਮ ਜਾਰੀ ਹੋਇਆ ਤੇ ਅੱਜ ਕਿੰਨੇ ਦਿਨ ਹੋ ਗਏ? ਕਰੀਬ ਇੱਕ ਮਹੀਨਾ ਉਹ ਟੱਪ ਗਿਆ ਤੇ ਅਠਾਰਾਂ ਦਿਨ ਉੱਪਰ ਹੋ ਗਏ। ਔਰ ਇਹ ਹੁਕਮ ਜਾਰੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਜਿਹੜੀ ਅਕਾਲੀ ਦਲ ਦੀ ਸੰਵਿਧਾਨਿਕ ਪ੍ਰਕਿਰਿਆ ਹੈਗੀ ਆ ਉਹਨੂੰ ਪੂਰਾ ਕੀਤਾ ਜਾਵੇ, ਨਵੀਂ ਭਰਤੀ ਸ਼ੁਰੂ ਕੀਤੀ ਜਾਵੇ ਤੇ ਇਹ ਸਾਰੀ ਦੇਖ ਰੇਖ ਜਿਹੜੀ ਹੈ ਇਹ ਹਰਜਿੰਦਰ ਸਿੰਘ ਧਾਮੀ ਦੇ ਅਧੀਨ ਇੱਕ ਕਮੇਟੀ ਸੱਤ ਮੈਂਬਰੀ ਬਣਾਈ ਜਾਂਦੀ ਹੈ, ਉਹੀ ਇਹਨੂੰ ਕਰੇਗੀ। ਲੇਕਿਨ ਇਸ ਸੱਤ ਮੈਂਬਰੀ ਕਮੇਟੀ ਦੀ ਅੱਜ ਇੱਕ ਵੀ ਮੀਟਿੰਗ ਨਹੀਂ ਹੋਈ ਤੇ ਭਰਤੀ ਪ੍ਰਕਿਰਿਆ ਸ਼ੁਰੂ ਹੋ ਗਈ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹਨਾਂ ਦੇ ਹੁਕਮਾਂ ਦੀ ਉਲੰਘਣਾ ਹੋਈ ਆ। ਹਾਂ, ਕਿਤੇ ਮੀਟਿੰਗ ਨਿਗਰਾਨ ਕਮੇਟੀ ਦੀ ਹੁੰਦੀ ਬਈ ਉਹ ਨਿਗਰਾਨੀ ਕਰਦੇ ਬਈ ਇੱਦਾਂ ਨਹੀਂ ਤੇ ਇੱਦਾਂ ਹੋਏਗਾ, ਇਹਦੇ ਵਿੱਚ ਆਹ ਕਦਮ ਚੁੱਕੇ ਜਾਣ, ਆਹ ਉਪਰਾਲੇ ਕੀਤੇ ਜਾਣ। ਇੱਕ ਵੀ ਮੀਟਿੰਗ ਨਹੀਂ ਬੁਲਾਈ ਗਈ। ਔਰ ਉਹਦੇ ਵਿੱਚ ਜਿਹੜੇ ਆ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਸੀਗੇ, ਉਹਦੇ 'ਚ ਹਿਮਾਇਤੀ ਵੀ ਹੈਗੇ ਸੀਗੇ। ਮੰਨ ਲਓ ਜੇ ਆਪਾਂ ਜੇ ਕਹੀਏ ਕਿ ਇਕਬਾਲ ਸਿੰਘ ਝੁੰਦਾ, ਉਹ ਹੁਣ ਉਹਨਾਂ ਨੇ ਕੱਲ੍ਹ ਪਰਸੋਂ ਹਜੇ ਸਟੇਟਮੈਂਟ ਦਿੱਤੀ ਹੈ ਕਿ ਮੈਂ ਜਿਹੜਾ ਵਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨ ਦੇ ਹੱਕ 'ਚ ਹਾਂ, ਉਹ ਹੋਣੀ ਵੀ ਚਾਹੀਦੀ ਹੈ ਸਿੱਖਾਂ ਲਈ। ਔਰ ਉਸ ਤੋਂ ਇਲਾਵਾ ਸੰਤਾ ਸਿੰਘ ਉਮੈਦਪੁਰੀ ਹੈ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਹੈ, ਇਹ ਤਾਂ ਸਾਰੇ ਜਿਹੜੇ ਹੈ ਮੰਨ ਲਓ ਬਾਦਲ ਵਿਰੋਧੀ ਮੰਨੇ ਜਾਂਦੇ ਆ, ਸੁਧਾਰ ਲਹਿਰ ਦੇ ਸੀਗੇ। ਲੇਕਿਨ ਗੱਲ ਇਹ ਹੈ ਕਿ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਨਿਗਰਾਨ ਕਮੇਟੀ ਦਾ ਪ੍ਰਮੁੱਖ ਥਾਪਿਆ ਗਿਆ, ਉਹ ਤਾਂ ਬਾਦਲ ਦੇ ਨਾਲ ਸੀਗੇ, ਬਾਦਲ ਧੜੇ ਦੇ ਨਾਲ। ਤੇ ਕਿਤੇ ਨਾ ਕਿਤੇ ਤਾਂ ਚਲੋ ਇਹ ਗੱਲ ਨੂੰ ਹੈਗਾ ਸੀਗਾ ਕਿ ਬਾਦਲ ਸਾਹਿਬ ਨੂੰ ਵੀ ਚਾਹੀਦਾ ਸੀਗਾ ਜਾਂ ਭੁੰਦੜ ਸਾਹਿਬ ਨੂੰ ਵੀ ਚਾਹੀਦਾ ਸੀਗਾ ਕਿ ਇਹ ਸਾਰੀ ਇੱਕ ਨਿਗਰਾਨ ਕਮੇਟੀ ਦੀ ਪਹਿਲਾਂ ਬੈਠਕ ਕਰਾਉਂਦੇ, ਉਹਨਾਂ ਕੋਲੋਂ ਅਨਆਫੀਸ਼ੀਅਲੀ ਤਰੀਕੇ ਨਾਲ ਦਿਸ਼ਾ ਨਿਰਦੇਸ਼ ਲੈਂਦੇ ਵੀ ਤੁਸੀਂ ਨਿਗਰਾਨੀ ਕਰਕੇ ਦੱਸੋ ਕੀ ਕਰਨਾ ਆਪਾਂ ਚਾਹੁੰਦੇ ਹਾਂ, ਕਿੱਦਾਂ ਕਰਨਾ ਚਾਹੁੰਦੇ ਹਾਂ। ਤੇ ਉਹ ਲੇਕਿਨ ਉਹ ਇੱਕ ਵੀ ਬੈਠਕ ਨਹੀਂ ਕੀਤੀ ਗਈ। ਜੇ ਬੈਠਕ ਨਹੀਂ ਕੀਤੀ ਗਈ ਤੇ ਇਹਨਾਂ ਨੇ ਸਿੱਧੀ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ ਹੈ ਗੁਲਜ਼ਾਰ ਸਿੰਘ ਰਾਣੇਕੇ ਹੋਰਾਂ ਦੀ ਅਪੁਆਇੰਟਮੈਂਟ ਕਰਾ ਕੇ, ਤੇ ਕਿਤੇ ਨਾ ਕਿਤੇ ਉਹਦੇ ਨਾਲ ਚਿੰਤਾ ਹੋਣੀ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਚਿੰਤਾ ਹਰਜਿੰਦਰ ਸਿੰਘ ਧਾਮੀ ਲਈ ਵੱਧ ਗਈ ਆ।
ਉਹਨਾਂ ਦੇ ਦੋਨਾਂ ਪਾਸੇ ਜਿਹੜਾ ਵਾ ਉਹ ਖੂਹ ਹੈ। ਜੇ ਤਾਂ ਉਹ ਬਾਦਲ ਧੜੇ ਵੱਲ ਜਾਂਦੇ ਆ ਤੇ ਫਿਰ ਇਹ ਹੋਣਾ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਨਹੀਂ ਕਰਾਈ sgpc ਦੇ ਪ੍ਰਧਾਨ ਹੋਣ ਦੇ ਨਾਤੇ, ਤੇ ਜੇ ਉਹ ਖੱਬੇ ਪਾਸੇ ਜਾਂਦੇ ਆ ਤੇ ਫਿਰ ਬਾਦਲ ਧੜੇ ਨੂੰ ਇਹ ਪਤਾ ਕਿ ਬਾਦਲ ਧੜੇ ਦੇ ਜਿਹੜੇ sgpc ਮੈਂਬਰ ਹੈ, ਉਹ ਫਿਰ ਅੱਗੋਂ ਕਹਿ ਦੇਣਗੇ ਜੀ ਇਹਨਾਂ ਨੂੰ ਪ੍ਰਸਤਾਵ ਪਾਸ ਕਰਕੇ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਕੁਰਸੀ ਤੋਂ ਲਾਹਿਆ ਜਾਂਦਾ ਤੇ ਨਵਾਂ sgpc ਦਾ ਪ੍ਰਧਾਨ ਇਹਨੂੰ ਥਾਪਿਆ ਜਾਂਦਾ ਜਾਂ ਜਿਹੜਾ ਚੁਣਿਆ ਜਾਂਦਾ। ਧਾਮੀ ਹੋਰੀ ਤਾਂ ਬਹੁਤ ਬੁਰੇ ਵਿਚਕਾਰ ਜਿਹੜੇ ਖੜ੍ਹ ਗਏ ਨੇ, ਬੜੇ ਸਿਆਣੇ ਐਡਵੋਕੇਟ ਨੇ, ਨਾ ਉਹ ਖੱਬੇ ਪਾਸੇ ਜਾ ਸਕਦੇ ਆ ਨਾ ਉਹ ਸੱਜੇ ਪਾਸੇ ਜਾ ਸਕਦੇ। ਲੇਕਿਨ ਜੇ ਅੱਜ ਇੱਕ ਸੱਚੇ ਸਿੱਖ ਹੋਣ ਦੇ ਨਾਤੇ ਦੇਖਣਾ ਹੋਵੇ ਤੇ ਫਿਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਉਹਨਾਂ ਨੂੰ ਝੁਕਣਾ ਵੀ ਚਾਹੀਦਾ ਤੇ ਜਾਣਾ ਵੀ ਚਾਹੀਦਾ, ਤੇ ਜੇ ਗਏ ਵੀ ਨੇ, ਜੋ ਮੈਨੂੰ ਲੱਗਦਾ ਗਏ ਵੀ ਨੇ। ਇਸੇ ਕਰਕੇ ਅੱਜ ਗੁਰਤਾ ਪ੍ਰਤਾਪ ਸਿੰਘ ਵਡਾਲਾ ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਸੀਗੇ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਆ ਔਰ ਉਹਨਾਂ ਨੇ ਜਾ ਕੇ ਆਪਣੀ ਚਿੰਤਾ ਜ਼ਾਹਰ ਕੀਤੀ ਹੋਣੀ ਹੈ ਬਈ ਇਹਦੇ ਨਾਲ ਇੱਕ ਜਿਹੜੀ ਆਪਾਂ ਰਵਾਇਤ ਹੈ, ਜਿਹੜੀ ਆਪਾਂ ਪਿੱਛੋਂ ਕਰਦੇ ਆ ਰਹੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੁਗੋ ਜੁਗ ਅਟੱਲ ਹੈ, ਸਰਵੋੱਚ ਹੈ, ਇਹਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨਾ ਹਰ ਸਿੱਖ ਕੌਮ ਦੇ ਜਿਹੜਾ ਵਾ, ਜਿਹੜਾ ਸਿੱਖ ਕੌਮ ਨੂੰ ਜਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹਦੇ ਲਈ ਇਹ ਬਹੁਤ ਜ਼ਰੂਰੀ ਹੈ। ਲੇਕਿਨ ਹੁਣ ਮੈਨੂੰ ਨਹੀਂ ਲੱਗਦਾ ਕਿ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਤੇ ਹੋ ਵੀ ਗਈ ਹੈ, ਲਗਭਗ ਸ਼ੁਰੂ ਹੋ ਗਈ ਹੈ, ਔਰ ਨਿਗਰਾਨ ਕਮੇਟੀ ਦੀ ਇੱਕ ਵੀ ਬੈਠਕ ਨਹੀਂ ਹੋਈ। ਇਹਦਾ ਮਤਲਬ ਚਿੰਤਾ ਜ਼ਾਹਰ ਕੀਤੀ ਗਈ ਹੋਣੀ ਹੈ ਬਈ ਧਾਮੀ ਹੋਰਾਂ ਦੀ ਜਿਹੜੀ ਨੇਤਰਤਵ ਦੇ ਵਿੱਚ, ਜਿਹੜੇ ਉਹਨਾਂ ਦੇ ਰਹਿਨੁਮਾਈ 'ਚ ਇੱਕ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਦੀ ਇੱਕ ਵੀ ਬੈਠਕ ਨਹੀਂ ਹੋਈ।
ਡਾਕਟਰ ਸਾਹਿਬ, ਇਹ ਜਿਹੜੀ ਤੁਸੀਂ ਗੱਲ ਆਖੀ ਕਿ ਧਾਮ ਐਡਵੋਕੇਟ ਧਾਮੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਇਦਾਂ ਦੀ ਸਥਿਤੀ ਬਣ ਸਕਦੀ ਹੈ ਭਲਾ?
ਸਭ ਨਾਲ ਬਣੀ ਅੱਜ ਤੱਕ, ਕਿਹੜੇ ਨਾਲ ਨਹੀਂ ਬਣੀ ਮੈਨੂੰ ਇਹ ਦੱਸੋ। ਜਦੋਂ ਯਾਰ ਦੇਖੋ, ਜਦੋਂ ਦਿਲ ਕਰਦਾ sgpc ਦੇ ਪ੍ਰਧਾਨ ਦੀ ਇਹ ਚੋਣ ਕਰਾ ਲੈਂਦੇ ਆ, ਉਹਨਾਂ ਦਾ ਕੀ, ਉਹਨਾਂ ਨੇ ਪ੍ਰਸਤਾਵ ਹੀ ਪਾਸ ਕਰਾਉਣਾ ਨਾ ਹਾਊਸ ਦੀ ਬੈਠਕ 'ਚ, ਤੇ ਕਰਾ ਲੈਣਗੇ। ਜੇ ਗੁਰਚਰਨ ਸਿੰਘ ਟੌਹੜੇ ਵਰਗੇ ਨੂੰ ਲਾਹ ਸਕਦੇ ਆ ਜਿਨ੍ਹਾਂ ਨੇ ਸਤਾਈ ਸਾਲ ਕੀਤਾ, ਤੇ ਫਿਰ ਕੋਈ ਵੀ ਲੱਥ ਸਕਦਾ। ਫਿਰ ਤਾਂ ਇਹਨਾਂ ਹੁਣ ਬੀਬੀ ਜਗੀਰ ਕੌਰ ਨੂੰ ਵੀ ਤਾਂ ਬਣਾ ਦਿੰਦੇ ਆ, ਉਤਾਰ ਦਿੰਦੇ ਆ। ਇਹ ਯਾਰ ਦੇਖੋ ਪਤਾ ਕੀ ਹੈ, ਜਿੱਥੇ ਬਹੁਮਤ ਹੋਊਗਾ ਡੈਮੋਕ੍ਰੇਸੀ ਦੇ ਵਿੱਚ, ਜਿੱਥੇ ਬਹੁਮਤ ਹੋਊਗਾ ਉੱਥੇ ਹੀ ਹੋਣਾ। ਹਜੇ ਬਹੁਮਤ ਜਿਹੜਾ sgpc ਦੇ ਮੈਂਬਰਾਂ ਦਾ ਉਹ ਬਾਦਲ ਪਰਿਵਾਰ ਦੇ ਨਾਲ ਹੈ। ਕਾਰਨ ਇਹ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੋਣਾਂ ਨਹੀਂ ਹੋਈਆਂ, ਬਾਰ ਗਿਆਰਾਂ ਬਾਰਾਂ ਤੋਂ ਬਾਅਦ। ਉਹੀ ਜਿਹੜੇ ਉਦੋਂ ਗਿਆਰਾਂ ਬਾਰਾਂ ਦੇ ਵਿੱਚ ਬਾਦਲ ਧੜਾ ਪੰਜਾਬ 'ਚ ਮਜ਼ਬੂਤ ਸੀ, ਉਦੋਂ ਬਾਦਲ ਨੇ ਧੜੇ ਨੇ ਉਦੋਂ ਉਹਨਾਂ ਨੂੰ ਟਿਕਟਾਂ ਦਿੱਤੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ sgpc ਮੈਂਬਰ ਚੁਣੇ ਗਏ, ਤੇ ਉਹਨਾਂ ਨੂੰ ਤਾਂ ਜ਼ਿੰਦਗੀ ਦੇ ਵਿੱਚ ਗੱਲ ਨਹੀਂ ਸਮਝਦੇ ਪਏ। ਚਾਰ ਪੰਜ ਸਾਲ ਦੀ ਚੋਣ ਨੂੰ ਛੱਡ ਕੇ ਅਗਲੇ ਚੌਦਾਂ ਚੌਦਾਂ ਸਾਲ ਹੋ ਗਏ, ਤੇਰਾਂ ਚੌਦਾਂ ਸਾਲ sgpc ਦੇ ਮੈਂਬਰ ਬਣੇ ਬੈਠੇ ਆ, ਤੇ ਹੋਰ ਉਹਨਾਂ ਨੂੰ ਇਸ ਤੋਂ ਵੱਡਾ ਕੀ ਫਾਇਦਾ ਮਿਲ ਸਕਦਾ? ਵਰਨਾ ਜਿਹੜੇ sgpc ਦੀਆਂ ਚੋਣਾਂ ਹੁੰਦੀਆਂ ਬਾਰ-ਬਾਰ ਹੁੰਦੀਆਂ, ਹੁਣ ਤੱਕ ਤਾਂ ਦੋ ਤਿੰਨ ਵਾਰੀ ਹੋ ਜਾਣੀਆਂ ਸੀਗੀਆਂ। ਤੇ ਇਸ ਕਰਕੇ ਹਜੇ ਬਾਦਲ ਧੜੇ ਤੇ ਉਹ ਲੜੇ ਹੋਏ ਨੇ, ਬਾਦਲ ਧੜੇ ਤੇ ਉਹ ਜਿੱਤੇ ਹੋਏ ਨੇ, ਤੇ ਇਹੀ ਡਰ ਜਿਹੜਾ ਹਜੇ ਤੱਕ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਵੀ ਹੈ ਕਿ ਜੇ ਜਿੱਦਾਂ ਬਾਦਲ ਦੇ ਹੁਣ ਮੰਨ ਲਓ ਮਾਘੀ ਕਾਨਫਰੰਸ 'ਚੋਂ ਨਹੀਂ ਗਏ, ਔਰ ਜਿਹੜੇ ਨਹੀਂ ਗਏ, ਕਿਉਂਕਿ ਉਹਨਾਂ ਨੂੰ ਪਤਾ ਮੈਂ ਜਵਾਬ ਕੀ ਦੇਣਾ, ਮੈਂ ਸਿੱਖ ਕੌਮ ਨੂੰ ਜਵਾਬ ਕੀ ਦੇਣਾ, ਮੈਂ ਕਿੱਦਾਂ ਖੜ੍ਹਾ ਹੋ ਕੇ ਕਹੂੰਗਾ ਕਿ ਮੇਰੇ ਮੋਢਿਆਂ ਦੇ ਉੱਤੇ ਪਲ ਜਿਹੜਾ ਹੈਗਾ, ਮੇਰਾ ਮੋਢਿਆਂ ਦਾ ਅਤੇ ਮੇਰਾ ਧਰਮ ਇਹ ਕਹਿੰਦਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੀ ਪਾਲਣਾ ਕਰਾਵਾਂ, ਅਤੇ ਮੈਂ ਆਪ ਹੀ ਉਹਨਾਂ ਦੀ ਉਲੰਘਣਾ ਕਰਨ ਲੱਗ ਪਾਂਗਾ, ਅਤੇ ਫਿਰ ਸਿੱਖ ਕੌਮ ਕੀ ਕਹੇਗੀ?
ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ ਇੱਕ ਗੱਲ ਕਰਦੇ ਬਾਹਰ ਆ ਕੇ, ਉਹ ਕਹਿੰਦੇ ਕਿ ਜਥੇਦਾਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਵੇਂ ਹੁਕਮਨਾਮਾ ਜਾਰੀ ਹੋਇਆ ਉਵੇਂ ਹੀ ਰਹੇਗਾ, ਉਹ 'ਚ ਕੋਈ ਹੇਰ ਫੇਰ ਫੇਰ ਨਹੀਂ ਹੋਏਗਾ, ਬਦਲ ਨਹੀਂ ਹੋਵੇਗਾ। ਇੱਕ ਪਾਸੇ ਅੱਜ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਜਾਣੀ ਹੈ ਔਰ ਦੂਜੇ ਪਾਸੇ ਇਹ ਹੁਕਮਨਾਮਾ ਜਾਰੀ ਰਹੇਗਾ। ਇਹ ਗੱਲੀ ਬਾਤੀ ਤਾਂ ਠੀਕ ਹੈ, ਸੁਣਨ ਨੂੰ ਸਹੀ ਲੱਗਦਾ ਕਿ ਸਟੈਂਡ ਲੈ ਲਿਆ ਗਿਆ, ਪਰ ਇਸ ਤੋਂ ਬਾਅਦ ਹੋਣ ਕੀ ਵਾਲਾ ਇਹ ਦੱਸੋ।
ਦੇਖੋ, ਸਭ ਤੋਂ ਵੱਡੀ ਗੱਲ ਹੈ ਜੋ ਮੈਨੂੰ ਨਜ਼ਰ ਆ ਰਿਹਾ, ਜਿਵੇਂ ਪੁਰਾਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿੰਨੇ ਪੁਰਾਣੇ ਜਥੇਦਾਰ ਸਾਹਿਬਾਨ ਹੋਏ ਨੇ, ਗਿਆਨੀ ਪੂਰਨ ਸਿੰਘ, ਭਾਈ ਮਨਜੀਤ ਸਿੰਘ, ਗਿਆਨੀ ਜਥੇਦਾਰ ਰਣਜੀਤ ਸਿੰਘ, ਜਿਵੇਂ ਸਾਰਿਆਂ ਨਾਲ ਹੋਇਆ, ਗਿਆਨੀ ਗੁਰਮੁਖ ਸਿੰਘ ਹੋਰਾਂ ਨਾਲ ਹੋਇਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਹੋਇਆ, ਉੱਦਾਂ ਹੀ ਇੱਥੇ ਵੀ ਹੋ ਜਾਏਗਾ। ਕਿਉਂਕਿ ਦੇਖੋ, ਮੈਂ ਅੱਗੇ ਤੁਹਾਨੂੰ ਗੱਲ ਦੱਸ ਕੇ ਹਟਿਆ, ਜਿਹੜੀ ਪ੍ਰਕਿਰਿਆ ਉਹ ਮੈਂ ਤੁਹਾਨੂੰ ਕਲੀਅਰ ਸਾਫ਼ ਕਰ ਦਿੰਦਾ ਕਿ ਐਸ ਜੀ ਪੀ ਸੀ ਦਾ ਜਿਹੜਾ ਬਹੁਮਤ ਹੈ ਉਹ ਐਸ ਜੀ ਪੀ ਸੀ ਦਾ ਪ੍ਰਧਾਨ ਚੁਣਦਾ, ਅਤੇ ਐਸ ਜੀ ਪੀ ਸੀ ਵੱਲੋਂ ਹੀ ਜਿਹੜਾ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ, ਅਤੇ ਉਹ ਜਥੇਦਾਰ ਸਾਹਿਬਾਨ ਹਜੇ ਤੱਕ ਜੋ ਐਸ ਜੀ ਪੀ ਸੀ ਦੇ ਵਿੱਚ ਬਹੁਮਤ ਹੈ ਜਾਂ ਧੜਾ ਕਾਬਜ਼ ਹੈ, ਤੇ ਉਹ ਬਾਦਲ ਦਾ, ਸੁਖਬੀਰ ਸਿੰਘ ਬਾਦਲ ਦਾ ਧੜਾ ਕਾਬਜ਼ ਹੈ। ਅਤੇ ਇਸ ਦਾ ਮਤਲਬ ਕਿਤੇ ਨਾ ਕਿਤੇ ਜੇ ਉਹ ਮੰਨ ਲਓ ਐਸ ਜੀ ਪੀ ਸੀ ਦਾ ਪ੍ਰਧਾਨ ਬਦਲ ਦੇਣਗੇ, ਨਵਾਂ ਪ੍ਰਧਾਨ ਆਏਗਾ, ਨਵੇਂ ਜਥੇਦਾਰ ਸਾਹਿਬਾਨ ਆਪਣੇ ਹਿਸਾਬ ਨਾਲ ਲਗਾਏਗਾ, ਅਤੇ ਉਹ ਸਭ ਨੂੰ ਪਤਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਜਾਂਚ ਚੱਲ ਰਹੀ ਹੈ ਦਮਦਮਾ ਸਾਹਿਬ ਦੇ ਜਥੇਦਾਰ ਨੇ, ਅਤੇ ਜਾਂਚ ਕਰਨ ਵਾਲਾ ਕੌਣ ਹੈ? ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਧਾਰਮਿਕ ਸਜ਼ਾ ਸੁਣਾਈ ਹੈ। ਉਹ ਕਿਵੇਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜਾ ਕਲੀਨ ਚਿੱਟ ਦੇ ਦੇਣਗੇ? ਉਹ ਤਾਂ ਜੱਗ ਜ਼ਾਹਰ ਹੈ ਵੀ ਉਹਨਾਂ ਨੇ ਧਾਰਮਿਕ ਸਜ਼ਾ ਸੁਣਾਈ ਹੈ ਰਘੁਵੀਰ ਜੀ ਰਘੁਜੀਤ ਸਿੰਘ ਵਿਰਕ ਨੂੰ, ਹਰਿਆਣੇ ਵਾਲੇ ਨੂੰ। ਅਤੇ ਰਘੁਜੀਤ ਸਿੰਘ ਵਿਰਕ ਜਿਹੜੇ ਆ ਉਹ ਕਮੇਟੀ ਦੇ ਮੈਂਬਰ ਨੇ, ਅਤੇ ਕਿਤੇ ਨਾ ਕਿਤੇ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਹੈਗਾ ਹੀ ਆ। ਹੁਣ ਉਹਨਾਂ ਨੇ ਵਲਟੋਹੇ ਦੇ ਨਾਲ ਜਿਵੇਂ ਹੋਇਆ, ਵਲਟੋਹੇ ਨੂੰ ਪੰਥ ਚੋਂ, ਪਾਰਟੀ 'ਚੋਂ ਦਸ ਸਾਲ ਲਈ ਕੱਢਿਆ ਉਹਨਾਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਹੁਕਮ ਦਿੱਤਾ। ਅਤੇ ਹੁਣ ਅਕਾਲੀ ਦਲ ਦਾ ਅਤੇ ਜਿਹੜਾ ਇੱਕ ਧਾਰਮਿਕ ਟਕਰਾਅ ਹੈ, ਇੱਕ ਰਾਜਨੀਤਿਕ ਅਤੇ ਧਾਰਮਿਕ ਟਕਰਾਅ, ਉੱਧਰ ਵੱਲ ਜਿਹੜੀ ਨਾ ਜਿਹੜੀ ਆਪਣੀ ਜੰਗ ਹੈ, ਜਾਂ ਜਿਹਨੂੰ ਕਹੀਏ ਕਿ ਇੱਕ ਸੋਚ ਹੈ, ਜਾਂ ਇੱਕ ਇਸ ਟਾਈਮ ਦਾ ਮਾਹੌਲ ਹੈ, ਉਹ ਜਿਹੜਾ ਬਣਦਾ ਪਿਆ ਉਹ ਧਰਮ ਦਾ ਅਤੇ ਰਾਜਨੀਤੀ ਦਾ ਆਪਸ 'ਚ ਟਕਰਾਅ ਦਾ ਬਣਦਾ ਪਿਆ।
ਬੜਾ ਸਟ੍ਰੇਟ ਫਾਰਵਰਡ ਮੈਂ ਸਵਾਲ ਪੁੱਛਣਾ, ਕਿ ਤੁਸੀਂ ਇਹ ਇਸ਼ਾਰਾ ਦੇ ਰਹੇ ਹੋ ਕਿ ਆਉਂਦੇ ਸਮੇਂ 'ਚ ਜਥੇਦਾਰ ਸਾਹਿਬ ਨੂੰ ਵੀ ਕੁਰਸੀ ਤੋਂ ਲਾਹਿਆ ਜਾ ਸਕਦਾ?
ਯਾਰ ਦੇਖੋ, ਜੇ ਪਾਸਟ ਹਿਸਟਰੀ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜੀ ਪਾਸਟ ਹਿਸਟਰੀ ਤੁਸੀਂ ਦੇਖੋ ਤੇ ਪਾਸਟ ਹਿਸਟਰੀ ਵਿੱਚ ਜਥੇਦਾਰ ਸਾਹਿਬਾਨ ਨੂੰ ਉਤਾਰਿਆ ਹੀ ਗਿਆ। ਹੁਣ ਜਥੇਦਾਰ ਸਾਹਿਬਾਨ ਭਾਈ ਰਣਜੀਤ ਸਿੰਘ ਹੋਰਾਂ ਨੇ ਕੀ ਕਿਹਾ ਸੀ? ਇੰਨਾ ਹੀ ਕਿਹਾ ਸੀ ਬਈ ਤਿੰਨ ਸੌ ਸਾਲਾ ਖਾਲਸਾ ਪੰਥ ਦਾ ਸਥਾਪਨਾ ਜਿਹੜਾ ਹੈਗਾ ਉਹ ਆਪਾਂ ਇਕੱਠੇ ਹੋ ਕੇ ਮਨਾ ਲਈਏ, ਅਤੇ ਅਪ੍ਰੈਲ 'ਚ ਮਨਾਉਣਾ ਸੀ, ਫਰਵਰੀ 'ਚ ਉਹਨਾਂ ਨੂੰ ਲਾਹ ਦਿੱਤਾ ਗਿਆ। ਹੁਣ ਜੇ ਉਹਨਾਂ ਨੇ ਜਥੇਦਾਰ ਸਾਹਿਬਾਨ ਨੇ ਕਿਹਾ ਬਈ ਇਹ ਨਾਨਕਸ਼ਾਹੀ ਕੈਲੰਡਰ ਜਿਹੜਾ ਨਹੀਂ ਲਾਗੂ ਹੋਣਾ ਚਾਹੀਦਾ, ਅਤੇ ਵੀ ਉਹਨਾਂ ਨੇ ਬੀਬੀ ਜਗੀਰ ਕੌਰ ਨੇ ਲਾਗੂ ਕੀਤਾ, ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਪੰਥ 'ਚੋਂ ਚੇਕਿਆ ਅਤੇ ਬੀਬੀ ਜਗੀਰ ਕੌਰ ਨੇ ਉਹਨਾਂ ਨੂੰ ਕਮੇਟੀ ਦੀ ਬੈਠਕ, ਕਿਉਂਕਿ ਕਮੇਟੀ ਐਸ ਜੀ ਪੀ ਸੀ ਦੀ ਪਾਵਰਫੁੱਲ ਹੈ, ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਕੁਰਸੀ ਤੋਂ ਲਾਹ ਦਿੱਤਾ ਅਤੇ ਜਥੇਦਾਰ ਸਾਹਿਬ ਰਿਕਸ਼ਾ 'ਤੇ ਘਰ ਗਏ। ਅਤੇ ਇਹ ਪਾਸਟ ਵਿੱਚ ਹੁੰਦਾ ਆਇਆ ਨਾ, ਇਹ ਹੁੰਦਾ ਆਇਆ, ਇਹਨੂੰ ਤੁਸੀਂ ਰੋਕ ਨਹੀਂ ਸਕਦੇ ਨਾ।
ਜਿਹੜੀਆਂ ਚੀਜ਼ਾਂ ਦੇਖੋ, ਡੈਮੋਕ੍ਰੈਟਿਕ ਜਿਹੜੀ ਇਹਦੀ ਪ੍ਰਕਿਰਿਆ ਬਣੀ ਹੋਈ ਹੈ, ਉਹ ਵਿਧਾਨ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਇਹ ਬਣੀ ਹੋਈ ਹੈ ਕਿ ਹਜੇ ਜਿਹੜਾ SGPC ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹੀ ਫੈਸਲਾ ਕਰਦੀ ਹੈ ਕਿ ਜਥੇਦਾਰ ਸਾਹਿਬਾਨ ਕੌਣ ਹੋਣਗੇ, ਤੇ ਹਜੇ ਕਮੇਟੀ ਦੇ ਬਾਦਲ ਧੜਾ ਕਾਬਜ਼ ਆ।
ਡਾਕਟਰ ਸਾਹਿਬ, ਪੰਥਕ ਜਥੇਬੰਦੀਆਂ ਇਹ ਗੱਲ ਕਰਦੀਆਂ ਪਈਆਂ ਕਿ ਇੱਥੇ ਜਥੇਦਾਰ ਸਾਹਿਬ ਨੂੰ ਇੰਟਰਵੀਨ ਕਰਨਾ ਚਾਹੀਦਾ ਸੀਗਾ, ਮਤਲਬ ਆ ਕੇ ਕੋਈ ਨਵਾਂ ਹੁਕਮ ਜਾਂ ਕੁਛ ਇੱਦਾਂ ਜਾਰੀ ਕਰਨਾ ਚਾਹੀਦਾ ਸੀਗਾ। ਕੀ ਜਿਵੇਂ ਤੁਸੀਂ ਕਹਿੰਦੇ ਪਏ ਹੋ ਕਿ ਸੰਭਾਵਨਾ ਹੈਗੀ ਹੈ, ਇਹਦਾ ਡਰ ਕਹਿ ਦਈਏ ਕਿ ਕਿਤੇ ਜਥੇਦਾਰੀ ਨਾ ਖੋਹੀ ਜਾਵੇ, ਤਾਂ ਕਹਿ ਸਕਦੇ ਹਾਂ ਕਿ ਇੰਟਰਵੈਂਸ਼ਨ ਨਹੀਂ ਹੋਈ?
ਨਹੀਂ, ਦੇਖੋ, ਜਥੇਦਾਰ ਸਾਹਿਬਾਨ ਦੀ ਆਪਣੀ ਕੁਰਸੀ ਹੈ। ਜਥੇਦਾਰ ਸਾਹਿਬਾਨ ਇੱਕ ਸ਼ਕਤੀ ਹੈ, ਸਰਵੋੱਚ ਸ਼ਕਤੀ ਹੈ। ਉਹਨਾਂ ਨੇ ਦੋ ਦਸੰਬਰ ਨੂੰ ਇੱਕ ਵਾਰ ਆਪਣੀ ਤਾਕਤ ਦਾ ਅਹਿਸਾਸ ਵੀ ਕਰਾਇਆ। ਲੇਕਿਨ ਜਿਹੜੀ ਗੱਲ ਸਾਹਿਬ ਸਿੰਘ ਜੀ ਗੱਲ ਹੈਗੀ ਹੈ ਕਿ ਮੈਂ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਕੋਈ ਡਰ ਹੈ। ਉਹਨਾਂ ਨੂੰ ਕੋਈ ਡਰ ਨਹੀਂ ਹੈ, ਉਹ ਗੁਰੂ ਦੇ ਸਿੰਘ ਹੈ। ਗੁਰੂ ਦੇ ਸਿੱਖ ਨੂੰ ਕੋਈ ਡਰ ਨਹੀਂ ਹੁੰਦਾ, ਡਰਨ ਵਾਲੇ ਨਹੀਂ ਡਰਦੇ। ਜਿਹਨੂੰ ਹੁਣ ਮੰਨ ਲਓ ਜੇ ਜਿੰਨੇ ਲਾਏ ਗਏ ਆ, ਅੱਜ ਵੀ ਤਾਂ ਬੋਲਦੇ ਆ ਨਾ, ਗਿਆਨੀ ਗੁਰਮੁਖ ਸਿੰਘ ਬੋਲਦੇ ਨਹੀਂ, ਭਾਈ ਰਣਜੀਤ ਸਿੰਘ ਜਥੇਦਾਰ ਸਾਹਿਬਾਨ ਬੋਲਦੇ ਨਹੀਂ, ਜਸਵੀਰ ਸਿੰਘ ਰੋਡੇ ਨਹੀਂ ਬੋਲਦੇ, ਸਭ ਬੋਲਦੇ ਆ। ਗੁਰੂ ਦਾ ਸਿੱਖ ਨਹੀਂ ਕਦੀ ਹਾਰਦਾ, ਕਦੀ ਨਹੀਂ ਹਾਰਦਾ। ਲੇਕਿਨ ਗੱਲ ਇਹ ਹੈ ਕਿ ਜਿਹੜੀ ਮੌਜੂਦਾ ਦੌਰ ਹੈ, ਮੌਜੂਦਾ ਦੌਰ ਹੈ ਕਿ ਸਿਆਸਤ ਜਿਹੜੀ ਆ ਉਹ ਪੰਥ ਤੇ ਹੈਵੀ ਹੋ ਚੁੱਕੀ ਹੈ, ਧਰਮ ਦੇ ਉੱਤੇ ਜਿਹੜੀ ਸਿਆਸਤ ਆ ਉਹ ਭਾਰੀ ਪੈ ਰਹੀ ਹੈ।
ਮੈਂ ਅੰਤ ਵਿੱਚ ਇਹ ਪੁੱਛਾਂਗਾ ਕਿ ਜਿਹੜੀਆਂ ਅੱਜ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਰਹੀ ਹੈ, ਇਹ ਪ੍ਰਮਾਣਿਤ ਹੋਵੇਗੀ ਜਾਂ ਇਹਦੇ ਵਿੱਚ ਵੀ ਕੋਈ ਅੱਗੇ ਘੁਮਾਅ ਆ ਸਕਦਾ?
ਦੇਖੋ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲ ਸਾਰੀ ਸਿੱਖ ਕੌਮ ਦੇਖ ਰਹੀ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਪੰਜਾਬ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਮੈਨੂੰ ਬਾਹਲੀਆਂ ਉੱਥੋਂ ਫੋਨ ਕਾਲ ਵੀ ਆਉਂਦੀਆਂ, ਲੋਕ ਵਿਚਾਰ ਵਟਾਂਦਰੇ ਵੀ ਕਰਦੇ ਆ। ਤੇ ਹਜੇ ਲੋਕ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲ ਦੇਖ ਰਹੇ ਆ ਕਿ ਉਹ ਅੱਗੋਂ ਕੀ ਰੁੱਖ ਅਪਣਾਉਂਦੇ ਨੇ, ਅਕਾਲ ਤਖਤ ਸਾਹਿਬ ਤੋਂ ਕੀ ਹੁਕਮ ਜਾਰੀ ਕਰਦੇ ਨੇ, ਕਿਉਂਕਿ ਇਨ ਬਿਨ ਜਿਹੜੇ ਆ ਉਹ ਲਾਗੂ ਤਾਂ ਹੋਏ ਨਹੀਂ ਹੁਕਮ, ਤੇ ਉਹਨਾਂ ਵੱਲੋਂ ਕੀ ਹੁਕਮ ਜਾਰੀ ਕੀਤੇ ਜਾਂਦੇ ਆ ਉਹਦੇ ਉੱਤੇ ਸਾਰੀ ਸਿੱਖ ਕੌਮ ਦੀ ਨਿਗਾਹ। ਉਹੀ ਜਿਹੜੀ ਨਿਗਾਹ ਹੈਗੀ ਆ, ਉਹੀ ਜਿਹੜੀ ਨਿਗਾਹ ਹੈਗੀ ਆ, ਅੱਗੋਂ ਜਿਹੜਾ ਰਾਜਨੀਤਿਕ ਦੇ ਵਿੱਚ ਕੀ ਇਹਦੇ ਵਿੱਚ ਬਦਲਾਅ ਆਉਂਦਾ ਉਹ ਤੈਅ ਕਰੇਗੀ।
ਫਿਲਹਾਲ ਇਹ ਸਿਚੁਏਸ਼ਨ ਬਣੀ ਹੋਈ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।